ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਕਿੱਦਾਂ ਸਾਰੇ ਠੀਕ ਠਾਕ ਹੋਵੋਗੇ ਜੀ? ਅਰਦਾਸ ਕਰਦੇ ਹਾਂ ਜੀ ਸਾਰੇ ਭਰਾ ਠੀਕ ਠਾਕ ਹੋਣ। Welcome my YouTube channel Kazampur Kabootar club. ਸੋ ਸਾਰੇ ਵੀਰਾਂ ਦਾ ਧੰਨਵਾਦ ਜੀ ਮੇਰੇ ਚੈਨਲ ਨੂੰ ਸਪੋਰਟ ਕਰਨ ਵਾਸਤੇ, ਬਹੁਤ ਸਪੋਰਟ ਕੀਤੀ ਹੈ ਜੀ ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਸੋ ਸਾਰੇ ਵੀਰਾਂ ਤੱਕ ਜਿਹੜੀਆਂ ਕਬੂਤਰਾਂ ਦੇ ਬਿਮਾਰੀਆਂ ਦੇ ਰਿਲੇਟਿਵ ਜਿਹੜੀਆਂ ਨੇ ਵੀਡੀਓਜ਼ ਨੇ, ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਠੀਕ ਹੈ ਜੀ। ਤੇ ਘੱਟ ਤੋਂ ਘੱਟ ਜਿਹੜੇ ਪੈਸਾ ਖਰਚ ਹੋਵੇ, ਕੋਈ ਮਾੜਾ ਕਬੂਤਰਬਾਜ਼ ਵੀ ਜਿਹੜਾ ਕਬੂਤਰਾਂ ਦਾ ਟ੍ਰੀਟਮੈਂਟ ਕਰ ਸਕੇ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਕਿੱਦਾਂ ਜੀ, ਸਾਰੇ ਠੀਕ ਠਾਕ ਹੋਵੋਗੇ ਜੀ? ਅੱਛਾ ਜੀ, ਆਪਣਾ ਮੈਂ ਗੱਲ ਕਰ ਰਿਹਾ ਜੀ ਸੋਨੂ ਕਾਜ਼ਮਪੁਰ ਤੋਂ ਜੀ, ਤੇ ਕਬੂਤਰ ਕੇਅਰ ਮੈਡੀਸਿਨ ਗਰੁੱਪ ਦੇ ਸਾਰੇ ਮੈਂਬਰਾਂ ਦੇ ਨਾਲ ਜਿਹੜਾ ਵੀ ਆਪਣੇ ਲਿੰਕ ਦੇ ਨਾਲ ਨੇ ਜਾਂ ਕਬੂਤਰਾਂ ਦੀ ਬਿਮਾਰੀਆਂ ਵਾਲਾ ਗਰੁੱਪ, ਜਿੰਨੇ ਵੀ ਐਡਮਿਨ ਸਾਹਿਬ ਨੇ, ਉਹਨਾਂ ਗੁਜ਼ਾਰਿਸ਼ ਕੀਤੀ ਸੀ ਕਿ ਵੀਡੀਓ ਬਣਾਈ ਜਾਵੇ। ਸੋ ਡਾਕਟਰ ਸਨਾ ਸਤਨਾਮ ਸਿੰਘ ਜੀ ਦੇ ਤੁਹਾਡੇ ਨਾਲ ਕੁਝ ਕੁ ਮੈਡੀਸਿਨ ਜਿਹੜੀਆਂ ਨੇ ਸ਼ੇਅਰ ਕਰਨ ਲੱਗੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਜਿਹੜੀ ਮੋਸਟਲੀ ਪ੍ਰੋਬਲਮ ਆ ਰਹੀ ਹੈ ਜੀ ਹਰੀਆਂ ਬਿੱਠਾਂ ਦੀ, ਠੀਕ ਹੈ ਜੀ। ਹਰੀਆਂ ਬਿੱਠਾਂ ਮਤਲਬ ਕਈ ਕਬੂਤਰ ਜਿੱਦਾਂ ਪਾਣੀ ਵਾਲੀਆਂ ਕੁਝ ਹਰੀਆਂ ਮਾਰਦੇ ਨੇ, ਕੁਝ ਫਿੱਕੇ ਕਲਰ ਦੀਆਂ, ਜਿੱਦਾਂ ਕੁਝ ਮੋਸਟਲੀ ਮਤਲਬ ਦੇਖਿਆ ਜਾਂਦਾ ਵੀ ਹਰੀਆਂ ਬਿੱਠਾਂ ਬਹੁਤ ਜ਼ਿਆਦੀਆਂ ਆ ਦਿਨਾਂ ਦੇ ਵਿੱਚ ਕਬੂਤਰ ਕਰ ਰਹੇ ਨੇ, ਪ੍ਰੋਬਲਮ ਬਹੁਤ ਆ ਰਹੀ ਹੈ। ਸੋਕੇ ਵਿੱਚ ਜਾ ਰਹੇ ਕਬੂਤਰ ਸਲਾਬ ਦੇ ਨਾਲ, ਜਿਹਨੂੰ ਗ੍ਰੀਨ ਡਾਇਰੀਆ ਜੀ ਆਪਾਂ ਕਹਿੰਦੇ ਆ, ਠੀਕ ਹੈ ਜੀ। ਇਹਦੇ ਵਿੱਚ ਡਾਕਟਰ ਸਤਨਾਮ ਸਿੰਘ ਜੀ ਦੱਸਦੇ ਨੇ ਪਾਵਰ ਸਟਾਪ ਲੈਣੀ ਹੈ, ਠੀਕ ਹੈ ਜੀ। ਪਾਵਰ ਜੈਲ ਵੀ ਜਿਹੜੀ ਲੈ ਸਕਦੇ ਆ, ਪਰ ਇਹ ਹੈ ਕਿ ਪਾਵਰ ਸਟਾਪ ਦਾ ਜਿਹੜਾ ਬੈਨੀਫਿਟ ਇਹਦਾ ਜ਼ਿਆਦਾ ਜੀ, ਵਰਤੀ ਹੋਈ ਹੈ ਜੀ, ਠੀਕ ਹੈ ਜੀ। ਪਾਵਰ ਸਟਾਪ ਲੈਣੀ ਹੈ ਜੀ, ਠੀਕ ਹੈ ਜੀ। ਸਵੇਰੇ ਸ਼ਾਮ ਜਿਹੜੀ ਮਤਲਬ ਆਪਾਂ ਦੇਣੀ ਆ, ਉਹ ਲੈ ਲੈਣੀ ਹੈ ਜੀ ਅੱਧਾ ਐਮ ਐਲ, ਠੀਕ ਹੈ ਜੀ। ਬਰੋਟੋਨਮੀ ਸੇਮ ਹੀ ਅੱਧਾ ਐਮ ਐਲ, ਠੀਕ ਹੈ ਜੀ। ਇਹਦੇ ਨਾਲ ਆਪਾਂ ਇਹ ਸਵੇਰ ਤੋਂ ਸ਼ਾਮ ਨੂੰ ਮਤਲਬ ਜਿਹੜੀਆਂ ਆਪਾਂ ਦੇਣੀ ਆ, ਸਵੇਰੇ ਵੀ ਸ਼ਾਮੀ ਤਿੰਨ ਤੋਂ ਚਾਰ ਦਿਨ ਆਪਾਂ ਦੇਣੀ ਆ ਜੀ, ਠੀਕ ਹੈ ਜੀ, ਅੱਧਾ ਅੱਧਾ ਐਮ ਐਲ ਹੈ। ਤੇ ਜਿਹੜਾ ਸਪੈਰੋਲੈਕ ਪਾਊਡਰ ਹੈ ਜੀ, ਤੇ ਉਹ ਤੁਹਾਨੂੰ ਦੱਸ ਦਵਾਂਗੇ, ਵੈਸੇ ਮੈਂਸ਼ਨ ਕਰ ਦਾਂਗੇ, ਠੀਕ ਹੈ ਜੀ, ਵੀਡੀਓ ਦੇ ਵਿੱਚ ਕਰ ਦਾਂਗੇ ਮੈਂਸ਼ਨ, ਆਪਾਂ ਥੱਲੇ ਕੈਪਸ਼ਨ 'ਚ ਦੇ ਦਾਂਗੇ। ਸਪੈਰੋਲੈਕ ਪਾਊਡਰ ਜਿਹੜਾ ਨਾ, ਇੱਕ ਲੈਣਾ ਇਲੈਕਟ੍ਰੋਲਾਈਟ ਪਾਊਡਰ, ਇਹ ਦੋਨੇ ਕਣਕ ਦੇ ਦਾਣੇ ਜਿੰਨੇ, ਠੀਕ ਹੈ ਜੀ, ਕਣਕ ਦੇ ਦਾਣੇ ਜਿੰਨੇ ਸਵੇਰੇ ਸ਼ਾਮ, ਠੀਕ ਹੈ ਜੀ। ਫਿਰ ਲੈਣਾ ਜੀ ਪੈਰੀਨੋਮ ਸਿਰਪ, ਇਹ ਵੀ ਅੱਧਾ ਐਮ ਐਲ ਤਿੰਨ ਤੋਂ ਚਾਰ ਮਤਲਬ ਸਵੇਰੇ ਤੇ ਸ਼ਾਮ ਦੇਣਾ ਜੀ, ਠੀਕ ਹੈ ਜੀ। ਇਹ ਆ ਜੀ ਹਰੀਆਂ ਬਿੱਠਾਂ ਬਾਰੇ, ਠੀਕ ਹੈ ਜੀ। ਹਰੀਆਂ ਬਿੱਠਾਂ ਜ਼ਿਆਦਾਤਰ ਕਬੂਤਰ ਮਾਰ ਕੇ ਨਾ ਬਾਅਦ ਚ ਸੋਕੇ 'ਚ ਚੱਲ ਜਾਂਦੇ ਆ, ਮਤਲਬ ਡਾਇਰੀਆ ਹੁੰਦਾ ਇੱਕ, ਮਤਲਬ ਜਿੱਦਾਂ ਆਪਾਂ ਕਹਿ ਦਈਏ ਨਾ ਵੀ ਟੱਟੀਆਂ ਲੱਗ ਗਈਆਂ ਕਬੂਤਰਾਂ ਨੂੰ ਨਾ, ਠੀਕ ਆ। ਪੰਜਾਬੀ ਦੇ ਵਿੱਚ ਕੁਝ ਭਰਾ, ਮਤਲਬ ਆਪਣੇ ਵੀਰ ਬਹੁਤੇ ਪੰਜਾਬ ਵਾਲੇ ਆਪਣੇ ਨਾਲ ਜੁੜੇ ਨੇ ਜ਼ਿਆਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੇ ਸੋਕੇ 'ਚ ਚੱਲ ਜਾਂਦੇ ਨਾ ਕਬੂਤਰ, ਠੀਕ ਹੈ ਜੀ, ਉਹਨਾਂ ਦਾ ਇਲਾਜ ਜਿਹੜਾ ਜੀ, ਠੀਕ ਹੈ ਜੀ, ਉਹਨਾਂ ਵਾਸਤੇ ਇਲਾਜ ਜੀ ਜਿਹੜੇ ਜਿੱਦਾਂ ਆਪਾਂ ਪਤਲੀਆਂ ਹਰੀਆਂ ਬਿੱਠਾਂ ਮਾਰ ਕੇ ਤੇ ਹੱਡੀ ਕੱਢ ਜਾਂਦੇ ਕਬੂਤਰ, ਠੀਕ ਹੈ ਜੀ, ਉਹਨਾਂ ਵਾਸਤੇ ਹੈ ਜੀ ਪੰਜ ਐਮ ਐਲ ਬਰੋਟਨ ਤੇ ਹਾਈਟੈਕ ਤੇ ਪਾਵਰ ਸਟੋਰ ਵਿਮਰਲ, ਠੀਕ ਹੈ ਜੀ। ਚੌਥਾ ਹਿੱਸਾ ਟੈਰਾਮਾਈਸਿਨ ਦਾ ਗੋਲਾ, ਗੋਲੀਆਂ ਜਿਹੜੀਆਂ ਟੈਰਾਮਾਈਸਿਨ ਜਿਹੜੀ ਗੋਲੀਆਂ ਹੁੰਦੀਆਂ ਨਾ, ਇੱਕ ਲੰਬੀ ਵੈਟਰਨਰੀ ਮਿਲਦੀ ਹੈ ਜੀ, ਉਹਦਾ ਚੌਥਾ ਹਿੱਸਾ ਗੋਲੀ, ਠੀਕ ਹੈ ਜੀ। ਇਹਨਾਂ ਦਵਾਈਆਂ ਜਿਹੜੀਆਂ ਲੈ ਲੈਣੀਆਂ ਵਾ ਆਪਾਂ ਬਰੋਟਨ, ਹਾਈਟੈਕ ਤੇ ਪਾਵਰ ਸਟੋਰ ਤੇ ਵਿਮਰਲ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਪੰਜ ਐਮ ਐਲ ਲੈ ਲੈਣੀਆਂ ਵਾ ਇੱਕ ਸੀਸੀ ਦੇ ਵਿੱਚ, ਠੀਕ ਹੈ ਜੀ। ਤੇ ਟੈਰਾਮਾਈਸਿਨ ਜਿਹੜੀ ਆ ਨਾ ਗੋਲੀ, ਉਹ ਕਬੂਤਰ ਨੂੰ ਮਤਲਬ ਅੱਠਵਾਂ ਹਿੱਸਾ ਜਿਹੜਾ ਉਹ ਤੁਸੀਂ ਵੈਸੇ ਦੇ ਸਕਦੇ ਹੋ, ਠੀਕ ਹੈ ਜੀ। ਇਹਨਾਂ ਦਵਾਈਆਂ ਨੂੰ ਪੰਜਾਂ ਨੂੰ ਰਲਾ ਰਲਾ ਕੇ ਨਾ ਇੱਕ ਸੀਸੀ ਦੇ ਵਿੱਚ ਪਾ ਲੈਣਾ ਜੀ, ਠੀਕ ਹੈ ਜੀ। ਤੇ ਇਹਨਾਂ ਨੂੰ ਤਿੰਨ, ਪੰਜ ਜਾਂ ਮਤਲਬ ਸੱਤ ਦਿਨ ਆਪਾਂ ਦੇ ਸਕਦੇ ਹਾਂ, ਠੀਕ ਹੈ ਜੀ। ਮਿਨੀਮਮ ਡੋਜ਼ ਦੇ ਨਾਲ ਜਿੱਦਾਂ ਇੱਕ ਦੋ ਬੂੰਦਾਂ, ਚਾਰ ਬੂੰਦਾਂ ਆਪਾਂ ਲਾ ਸਕਦੇ ਹਾਂ ਇਹਨਾਂ ਦੀ, ਪੰਜ ਪੰਜ ਇਕੱਠੀਆਂ ਕਰਕੇ ਇੱਕ ਸੀਸੀ ਦੇ ਵਿੱਚ ਹਿਲਾ ਲੈਣੀਆਂ, ਠੀਕ ਹੈ ਜੀ। ਦੋ ਚਾਰ, ਚਾਰ ਬੂੰਦਾਂ, ਚਾਰ ਪੰਜ ਬੂੰਦਾਂ ਆਪਾਂ ਆਪਾਂ ਵੱਧ ਤੋਂ ਵੱਧ ਦੇ ਸਕਦੇ ਇਹਨਾਂ ਨੂੰ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮਤਲਬ ਪੰਜ ਤੋਂ ਸੱਤ ਦਿਨ ਆਪਾਂ ਦੇ ਸਕਦੇ ਹਾਂ ਜੀ। ਉਸ ਤੋਂ ਬਾਅਦ ਜਿਹੜੀ ਆ ਜੀ ਡਾਕਟਰ ਸਤਨਾਮ ਸਿੰਘ ਜੀ ਦੱਸਦੇ ਨੇ ਵੀ ਨਿਊਰੋਬਿਨ ਫੋਰਟ ਗੋਲੀ ਦਾ ਚੌਥਾ ਹਿੱਸਾ ਸਵੇਰੇ ਸ਼ਾਮ, ਠੀਕ ਹੈ ਜੀ, ਠੀਕ ਹੈ ਜੀ। ਉਹ ਵੀ ਚੀਜ਼ ਜਿਹੜੀ ਮਤਲਬ ਜਿਹੜੀ ਆਪਣਾ ਪਾਵਰ, ਇਮਿਊਨਿਟੀ ਪਾਵਰ ਨੂੰ ਜਿੱਦਾਂ ਡਾਊਨ ਹੋ ਜਾਂਦੀ ਨਾ ਕਬੂਤਰ ਹੱਡੀ ਕੱਢਣ ਦੇ ਕਰਕੇ, ਉਹ ਪਾਵਰ ਜਿਹੜੀ ਉਹ ਕੰਪਰੋਮਾਈਜ਼ ਜੀ ਮਤਲਬ ਕਰ ਦਿੰਦੀ ਹੈ, ਇਕੁਅਲ ਕਰ ਦਿੰਦੀ ਹੈ ਕਬੂਤਰ ਦੀ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਦੇਸੀ ਨੁਕਤਾ, ਜਿਹਨੂੰ ਹੋਮਿਓਪੈਥਿਕ ਨੁਕਤਾ, ਜਿਹੜਾ ਆਮ ਜੇ ਕਿਸੇ ਨੇ ਘਰ 'ਚ ਵਰਤਣਾ ਹੋਵੇ ਤੇ ਬੰਦੇ ਨੇ, ਮਤਲਬ ਜੇ ਕਿਸੇ ਨੇ ਇੰਗਲਿਸ਼ ਮੈਡੀਸਿਨ ਨਹੀਂ ਦੇਣੀ, ਉਹਦੇ ਵਾਸਤੇ ਇੱਕ ਕੌਲੀ ਲੈ ਲੈਣੀ ਹੈ ਜੀ ਦਹੀਂ ਦੀ, ਠੀਕ ਹੈ ਜੀ, ਤੇ ਪੰਜ ਚਮਚ ਮਲਾਈ ਦੇ ਮਿਲਾ ਕੇ ਤੇ ਉਹਨਾਂ ਨੂੰ ਕੱਪੜੇ 'ਚ ਬੰਨ੍ਹ ਕੇ ਨਾ ਗੰਢ ਦੇ ਕੇ ਉਹਨੂੰ ਪਾਣੀ ਨੁੱਚਣ ਦੇਣਾ, ਉਹਦਾ ਬਣ ਜਾਣਾ ਜੀ ਪਨੀਰ, ਠੀਕ ਹੈ ਜੀ। ਉਹ ਪਨੀਰ ਬਣਾ ਕੇ ਇੱਕ ਚਮਚ ਆਪਾਂ ਜੀਰਾ ਭੁੰਨ ਕੇ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਉਹਨੂੰ ਬਰਾਊਨ ਕਰ ਲੈਣਾ, ਇੱਕ ਕਾਲੀ ਮਿਰਚ ਦਾ ਚਮਚਾ, ਠੀਕ ਹੈ ਜੀ, ਅਜਵਾਇਣ ਦੋ ਚਮਚ ਤੇ ਸੌਂਫ ਇੱਕ ਚਮਚ, ਇਹਨਾਂ ਸਾਰੀਆਂ ਨੂੰ ਰਲਾ ਕੇ ਪਾਊਡਰ ਬਣਾ ਲੈਣਾ ਜੀ, ਠੀਕ ਹੈ ਜੀ। ਪਾਊਡਰ ਨੂੰ ਉਹਦੇ ਤੇ ਇੱਕ ਜਿਹੜੇ ਘਰ ਦੀ ਹਲਦੀ ਦਾ ਮਤਲਬ ਚੌਥਾ ਹਿੱਸਾ ਜਿਹੜਾ ਨਾ ਚਮਚ ਦਾ, ਉਹ ਵਿੱਚ ਜ਼ਰੂਰ ਪਾਇਓ, ਠੀਕ ਹੈ ਜੀ। ਇਹਨੂੰ ਉਹ ਪਨੀਰ ਦੇ ਵਿੱਚ ਰਲਾ ਕੇ ਤੇ ਗੋਲੀਆਂ ਬਣਾ ਲਿਓ, ਠੀਕ ਹੈ ਜੀ। ਇਹ ਸੋਕੇ ਵਾਲੇ ਕਬੂਤਰ ਨੂੰ ਸਵੇਰੇ ਸ਼ਾਮੀ ਦਿਓ, ਠੀਕ ਹੈ ਜੀ। ਪੰਜ ਤੋਂ ਛੇ ਜਾਂ ਸੱਤ ਦਿਨ ਦੇ ਵਿੱਚ ਕਬੂਤਰ ਬਿਲਕੁਲ ਸੈੱਟ ਹੋਏਗਾ ਜੀ, ਠੀਕ ਹੈ ਜੀ। ਇਹ ਡਾਕਟਰ ਸਾਹਿਬ ਹੁਣਾਂ ਦਾ ਜਿਹੜਾ ਵਾਰ-ਵਾਰ ਮਤਲਬ ਦੱਸਣ ਦੇ ਕਰਕੇ ਬਹੁਤ ਮੁਸ਼ਕਲ ਵਾਲੀ ਹੈ, ਕਿਉਂਕਿ ਛੇ ਸੱਤ ਸੌ ਬੰਦਾ ਇੱਕ ਗਰੁੱਪ ਦੇ ਵਿੱਚ ਆ, ਛੇ ਸੱਤ ਸੌ ਹੀ ਇੱਕ ਗਰੁੱਪ ਦੇ ਵਿੱਚ ਆ। ਕਬੂਤਰ ਕੇਅਰ ਮੈਡੀਸਿਨ ਗਰੁੱਪ ਦੇ ਵਿੱਚ ਵੀ ਛੇ ਸੱਤ ਸੌ ਬੰਦਾ ਤੇ ਬ- ਕਬੂਤਰ ਜਿਹੜਾ ਬਿਮਾਰੀਆਂ ਵਾਲਾ ਗਰੁੱਪ ਹੋਣਾ, ਉਹਦੇ ਵਿੱਚ ਵੀ ਛੇ ਸੱਤ ਸੌ ਬੰਦਾ। ਇਹ ਕਰਕੇ ਉਹਨਾਂ ਨੇ ਮਤਲਬ ਵੀਡੀਓ ਬਣਾਉਣ ਵਾਸਤੇ ਕਿਹਾ ਸੀਗਾ। ਸੋ ਇਹ ਵੀਡੀਓ ਬਣਾਤੀ ਹੈ ਜੀ। ਇਹ ਸਾਰੇ ਵੀਰਾਂ ਤੱਕ ਫੋਲੋ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਠੀਕ ਹੈ ਜੀ, ਗਾਂਹ ਤੋਂ ਅੱਗੇ ਵੀਰਾਂ ਦੀ ਮਦਦ ਹੋ ਸਕੇ। ਧੰਨਵਾਦ ਜੀ।